ਗੁਰੂ ਦੇ ਖਾਲਸੇ ਨੂੰ ਖਤਮ ਕਰਨ ਵਾਸਤੇ ਜਿਹੜਾ ਹੁੰਦਾ ਵੈ, ਖੁਦ ਖਤਮ ਹੋ ਜਾਂਦਾ, ਪਰ ਗੁਰੂ ਦਾ ਖਾਲਸਾ ਖਤਮ ਨਹੀਂ ਹੁੰਦਾ। ਵੀਰੋ, ਤਾਕਤ ਗੁਰੂ ਦੇ ਖਾਲਸੇ ਦੀ ਐਸੀ ਕਿ ਲੱਪੜਾਂ ਦਾ ਇਤਿਹਾਸ, ਗੁਰੂ ਦੇ ਖਾਲਸੇ ਦੇ ਲੱਪੜ ਚੈੱਕ ਕਰੋ। ਸੋ ਪਹਿਲੇ ਵੀਡੀਓ ਦੇਖਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਚਪੇੜ ਆ, ਅਜੇ ਹਫਤਾ ਨਹੀਂ ਪਿਆ। ਅੱਠ ਜੂਨ ਵਾਲੇ ਦਿਨ ਉੱਨੀ ਸੌ ਚੁਰਾਸੀ ਦੇ ਵਿੱਚ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਬਾਬੇ ਖੜਕ ਸਿੰਘ ਨੂੰ ਮਿਲਣ ਆ ਗਿਆ ਸੀ। ਜਦੋਂ ਰਾਸ਼ਟਰਪਤੀ ਆਇਆ ਤੇ ਬਾਬਾ ਜੀ ਨੂੰ ਫਤਿਹ ਬੁਲਾ ਕੇ ਲਾਗੇ ਹੋਇਆ ਤੇ ਬਾਬੇ ਨੇ ਥਾੜ ਕਰਕੇ ਚਪੇੜ ਉਹਦੇ ਮੂੰਹ ਤੇ ਮਾਰੀ। ਆਹ ਸੀ ਬਾਬੇ ਖੜਕ ਸਿੰਘ ਦੀ ਕਰਾਮਾਤ, ਆਹ ਸੀ ਬਾਬੇ ਖੜਕ ਸਿੰਘ ਦੀ ਇੱਕ ਜੁਰਤ, ਆਹ ਸੀ ਬਾਬੇ ਖੜਕ ਸਿੰਘ ਦੀ ਇੱਕ ਮਹਾਨ ਸ਼ਖਸੀਅਤ। ਦੇਸ਼ ਦੇ ਰਾਸ਼ਟਰਪਤੀ ਨੂੰ ਚਪੇੜ ਮਾਰ ਕੇ ਇਹ ਗੱਲ ਦੱਸ ਦੇਣਾ ਕਿ ਤੁਸੀਂ ਤਖਤ ਢਾਹ ਕੇ ਮਾੜਾ ਕੀਤਾ ਏ, ਇਹ ਕਿੰਨੇ ਕੁ ਬਾਬਿਆਂ ਦੇ ਹਿੱਸੇ ਆਇਆ? ਗਿਣਤੀ ਦੇ ਉਂਗਲਾਂ ਤੇ ਗਿਣੇ ਜਾਣ ਵਾਲੇ ਬਾਬਿਆਂ ਦੇ ਹਿੱਸੇ ਆਇਆ। ਵੈਸੇ ਵੀ ਚਪੇੜਾਂ ਦਾ ਇਤਿਹਾਸ ਬੜਾ, ਬਾਬੇ ਖੜਕ ਸਿੰਘ ਨੇ ਜੇ ਚਪੇੜ ਮਾਰੀ ਏ ਤੇ ਸਿੱਖ ਇਤਿਹਾਸ 'ਚ ਪਹਿਲੀਆਂ ਚਪੇੜਾਂ ਬਾਬੇ ਬਿਧੀ ਚੰਦ ਨੇ ਮਾਰੀਆਂ ਸੀ ਭਗਵਾਨ ਦਾਸ ਘੇਰੜ ਨੂੰ। ਮਹਾਰਾਜ ਨੂੰ ਗਾਲਾਂ ਕੱਢੇ ਤੇ ਮਹਾਰਾਜ ਦੇ ਸਾਹਮਣੇ ਢਾਹ ਕੇ ਕੁੱਟਿਆ ਬਾਬੇ ਬਿਧੀ ਚੰਦ ਨੇ ਭਗਵਾਨ ਦਾਸ ਘੇਰੜ। ਇਹ ਪਹਿਲੀਆਂ ਚਪੇੜਾਂ ਵੱਜੀਆਂ ਸੀ। ਫਿਰ ਚਪੇੜਾਂ ਵੱਜੀਆਂ ਬਾਬੇ ਬਿਧੀ ਚੰਦ ਕੋਲੋਂ ਹੀ, ਉਹ ਕਰਤਾਰਪੁਰ ਸਾਹਿਬ ਪੈਂਦੇ ਖਾਂ ਨੂੰ। ਇਹ ਵੀ ਚਪੇੜਾਂ ਦਾ ਇਤਿਹਾਸ ਹੈ ਲੰਮਾ ਚੌੜਾ। ਫਿਰ ਚਪੇੜ ਮਾਰੀ ਸੀ ਸਰਦਾਰ ਜਗਤ ਸਿੰਘ ਨੇ ਮਹਾਤਮਾ ਗਾਂਧੀ ਦੇ ਮੂੰਹ ਦੇ ਉੱਤੇ। ਇੱਕ ਚਪੇੜ ਮਾਰੀ ਆ ਬਾਬੇ ਖੜਕ ਸਿੰਘ ਨੇ। ਇੱਕ ਚਪੇੜ ਆ, ਅਜੇ ਹਫਤਾ ਨਹੀਂ ਪਿਆ, ਇੱਕ ਚਪੇੜ ਉਹ ਵੱਜੀ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਦੇਸ਼ ਦੀ ਐਮਪੀ।
ਹਾਏ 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 ਹਾਏ।
ਵੇਖੋ, ਬੰਦੇ ਦੀ ਜ਼ਬਾਨ ਬੰਦੇ ਕੋ ਬਹੁਤ ਕੁਝ ਕਰਾਉਂਦੀ ਆ, ਬੰਦੇ ਦੇ ਹੱਥ ਵਸ ਨਹੀਂ ਕੁਝ ਹੈਗਾ।
ਬਿਲਕੁਲ ਸਹੀ ਗੱਲ ਆ।
ਜਦੋਂ ਜ਼ਬਾਨ ਤੋਂ ਅਵਾ ਤਵਾ ਬੋਲੀਏ ਨਾ ਤੇ ਛਿੱਤਰਾਂ ਦਾ ਮਸਾਲਾ ਤਿਆਰ ਹੁੰਦਾ ਹੀ ਆ। ਜ਼ਬਾਨ ਆ ਬੰਦੇ ਨੂੰ ਰਾਜ ਭਾਗ ਦੇ ਦੇਵੇ, ਜ਼ਬਾਨ ਆ ਬੰਦੇ ਨੂੰ ਛਿੱਤਰਾਂ ਦਾ ਹਾਰ ਪਵਾ ਦੇਵੇ। ਜਿਨ੍ਹਾਂ ਦੀ ਜ਼ਬਾਨ ਅੰਦਰ ਰਸ ਆ, ਉਹਨਾਂ ਨੇ ਹਰੀਆਂ ਮਿਰਚਾਂ ਵੀ ਮਹਿੰਗੇ ਭਾਅ ਵੇਚੀਆਂ ਵਾ। ਜਿਨ੍ਹਾਂ ਨੂੰ ਬੋਲਣਾ ਨਹੀਂ ਆਉਂਦਾ, ਉਹਨਾਂ ਦਾ ਸ਼ਹਿਦ ਵੀ ਨਹੀਂ ਵਿਕਦਾ ਸਾਰੀ ਉਮਰ।
ਹਾਏ ਹਾਏ ਹਾਏ, ਬਿਲਕੁਲ ਸਹੀ ਗੱਲ।
ਗੱਲ ਨੂੰ ਸਮਝਣ ਦਾ ਯਤਨ ਕਰਿਓ। ਜਿਨ੍ਹਾਂ ਦੀ ਜ਼ਬਾਨ ਅੰਦਰ ਰਸ ਆ, ਉਹ ਹਰੀਆਂ ਮਿਰਚਾਂ ਵੀ ਵੇਚ ਗਏ, ਤੇ ਜਿਨ੍ਹਾਂ ਨੂੰ ਬੋਲਣਾ ਨਹੀਂ ਆਇਆ, ਉਹਨਾਂ ਨੂੰ ਭਾਵੇਂ ਸ਼ਹਿਦ ਰੱਖ ਕੇ ਦੇ ਦਿਓ, ਸ਼ਹਿਦ ਵੀ ਕੋਈ ਨਹੀਂ ਖਰੀਦਣ ਆਉਂਦਾ, ਕਿਉਂਕਿ ਆਪਣੀ ਜ਼ਬਾਨ ਗੰਦੀ ਆ, ਆਪਣੀ ਜ਼ਬਾਨ ਕੌੜੀ ਆ। ਬੀਬੀ ਨੇ ਆਪਣੀ ਜ਼ਬਾਨ ਦਾ ਰਸ ਖਾਧਾ। ਉਹ ਫਕੀਰ ਹੀ ਨਾ ਕੋਈ, ਉਹ ਤੁਰਿਆ ਜਾਂਦਾ ਤੁਰਿਆ ਜਾਂਦਾ ਕਿਸੇ ਮਾਈ ਦੇ ਘਰ ਚਲ ਗਿਆ ਤੇ ਮਾਈ ਨੂੰ ਆਂਦਾ ਭੁੱਖ ਲੱਗੀ। ਮਾਈ ਨੇ ਖੀਰ ਬਣਾਤੀ। ਹੁਣ ਖੀਰ ਬਣਾ ਕੇ ਫਕੀਰ ਦੇ ਅੱਗੇ ਰੱਖੀ ਤੇ ਉਹ ਖਾ ਗਿਆ। ਤੇ ਖਾਣ ਤੋਂ ਬਾਅਦ ਆ ਕਹਿੰਦਾ, ਮਾਈ ਖੀਰ ਬੜੀ ਸਵਾਦ ਆ, ਦੁੱਧ ਬਾਜ਼ਾਰੋਂ ਆਂਦਾ ਸੀ? ਮਾਈ ਕਹਿੰਦੀ, ਨਾ, ਆਹ ਵਿਹੜੇ ਦੇ ਵਿੱਚ ਸੱਜਰ ਸੂਈ ਮੱਝ ਬੱਝੀ ਆ, ਇਹ ਉਹਦਾ ਦੁੱਧ ਚੋਇਆ ਸੀ। ਵੇਂਦਾ ਵੇਂਦਾ ਫਕੀਰ ਘਰ ਦੇ ਬੂਹੇ ਵੱਲ ਵੇਂਦਾ ਤੇ ਘਰ ਦਾ ਬੂਹਾ ਬੜਾ ਛੋਟਾ ਜਿਹਾ ਸੀ। ਤੇ ਮਾਈ ਨੂੰ ਵੇਖ ਕੇ ਕਹਿੰਦਾ, ਮਾਈ ਦੁੱਧ ਬੜਾ ਸਵਾਦ, ਖੀਰ ਬੜੀ ਸਵਾਦ, ਤੇਰੀ ਮੱਝ ਵੀ ਦੁੱਧ ਬੜਾ ਦਿੰਦੀ ਆ, ਪਰ ਮੈਨੂੰ ਇੱਕ ਗੱਲ ਦਾ ਡਰ ਈ। ਮੈਂ ਕਿਹਾ ਕੀ? ਉਹ ਕਹਿੰਦਾ, ਜੇ ਤੇਰੀ ਮੱਝ ਮਰ ਗਈ ਨਾ ਤੇ ਘਰ ਬੜਾ ਛੋਟਾ, ਦਰਵਾਜ਼ਾ ਬੜਾ ਛੋਟਾ, ਤੇ ਮੱਝ ਕੱਢੀ ਨਹੀਂ ਜਾਣੀ। ਮਾਈ ਨੇ ਖੀਰ ਵਾਲਾ ਪਤੀਲਾ ਚੁੱਕ ਕੇ ਤੇ ਫਕੀਰ ਦੇ ਸਿਰ 'ਚ ਲਾ ਦਿੱਤਾ। ਉਹ ਭੱਜਾ ਜਾਵੇ। ਜਦੋਂ ਭੱਜਾ ਜਾਵੇ ਤੇ ਅੱਗੋਂ ਤੁਹਾਡੇ ਵਰਗਾ ਕੋਈ ਮਿਲ ਪਿਆ, ਕਹਿੰਦਾ ਫਕੀਰਾ ਆ ਕੀ ਚੋਂਦਾ ਆਉਂਦਾ? ਕਹਿੰਦਾ ਜ਼ਬਾਨ ਦਾ ਰਸ ਚੋਂਦਾ ਆਉਂਦਾ, ਬਸ ਹੋਰ ਕੁਝ ਨਹੀਂ ਚੋਂਦਾ ਆਉਂਦਾ।
ਹਾਏ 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 ਹਾਏ।
ਜ਼ਬਾਨ ਆ ਬੰਦੇ ਕੋ ਜੋ ਮਰਜ਼ੀ ਕਰਾ ਦੇਵੇ।
ਕੰਗਨਾ ਰਣੌਤ, ਪੈ ਗਈ ਏ ਮੌਤ। ਹਾਏ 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 ਵੀਰੋ, ਬੜੀ ਵਧੀਆ ਗੱਲਾਂ ਕਰਨ ਦੇ ਸੀਗੇ ਕਿ ਜ਼ਬਾਨ ਦਾ ਰਸ। ਉਹਨਾਂ ਕਿ ਕੀ ਚਾਹੁੰਦਾ ਈ ਫਕੀਰਾ, ਕੀ ਚਾਹੁੰਦਾ ਈ? ਉਹਨੇ ਕਿਹਾ ਜ਼ਬਾਨ ਦਾ ਰਸ। ਤੇ ਸਾਡੀ ਭੈਣ ਦੇ ਹੱਥਾਂ ਦਾ ਟੇਸਟ, ਆਹਾ ਹਾ, ਗੱਲ ਬੜੇ ਧਿਆਨ ਨਾਲ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਕੰਗਨਾ ਰਣੌਤ, ਉਹਦੀ ਜ਼ਬਾਨ ਦਾ ਰਸ, ਰਸ ਮਿੱਠੇ ਵੀ ਹੁੰਦੇ ਆ ਤੇ ਰਸ ਕੌੜੇ ਵੀ ਹੁੰਦੇ ਆ, ਦੋ ਤਰ੍ਹਾਂ ਦੇ ਰਸ ਹੁੰਦੇ ਆ। ਸੋ ਵੀਰੋ, ਇਹ ਰਸ ਇੰਨਾ ਕੌੜਾ ਸੀਗਾ, ਇੰਨਾ ਕੌੜਾ ਸੀਗਾ, ਇੰਨਾ ਜ਼ਹਿਰ ਸੀ। ਜ਼ਾਹਰੀ ਗੱਲ, ਜ਼ਹਿਰ ਹੋਏਗਾ ਤੇ ਜ਼ਹਿਰ ਹੁੰਦਾ ਹੀ ਕੌੜਾ। ਵੀਰੋ, ਇਹ ਰਸ ਇੰਨਾ ਕੌੜਾ ਸੀਗਾ, ਇੰਨਾ ਜ਼ਹਿਰ ਭਰਿਆ ਸੀਗਾ, ਇੰਨਾ ਜ਼ਹਿਰ ਭਰਿਆ ਸੀਗਾ, ਉਹ ਜ਼ਹਿਰ ਦਾ ਰਸ ਜਿਹੜੀ ਜ਼ਬਾਨ ਦੇ ਵਿੱਚੋਂ ਜਿਹੜੇ ਕੌੜੇ ਬੋਲ ਬੋਲਦੀ ਸੀ ਨਾ, ਆਏ ਹਾਏ ਹਾਏ ਹਾਏ। ਅੱਜ ਵੀ ਸਿਆਣੇ ਲੋਕ ਕਹਿੰਦੇ ਆ ਕਿ ਬੰਦੇ ਨੂੰ ਜਦੋਂ ਮਾਰਦਾ, ਉਹਦਾ ਬੋਲ ਮਾਰਦਾ। ਹੁਣ ਬੋਲ ਕੀ ਸੀ? ਬੋਲ ਸੀ ਜ਼ਹਿਰ, ਬੋਲ ਸੀ ਕੌੜਾ। ਫਿਰ ਸਾਡੀ ਭੈਣ ਦੇ ਹੱਥਾਂ ਦਾ ਟੇਸਟ, ਕੁਲਵਿੰਦਰ ਕੌਰ, ਵੱਡੇ ਹੱਥਾਂ ਵਾਲੀ ਭੈਣ, ਆਹਾ, ਖੁੱਲੇ ਹੱਥਾਂ ਵਾਲੀ। ਅੱਜ ਵੀ ਅਸੀਂ ਨਾਨ ਛੋਲੇ ਖਾਣ ਜਾਓ ਨਾ ਸੁਬਾਹ ਟਾਈਮ, ਉੱਥੇ ਜਾਈਦਾ ਜਿਹਦਾ ਹੱਥ ਖੁੱਲਾ ਹੋਵੇ। ਤੇ ਵੀਰੋ, ਜਿਹਦੇ ਹੱਥਾਂ ਦਾ ਟੇਸਟ, ਆਪਾਂ ਵੀ ਕਹੀਦਾ ਯਾਰ ਉਹਦੇ ਹੱਥਾਂ ਦਾ ਟੇਸਟ ਵੀ ਬੜਾ ਵਧੀਆ ਈ ਤੇ ਹੱਥ ਵੀ ਬੜਾ ਖੁੱਲ੍ਹਾ ਈ। ਤੇ ਵੀਰੋ, ਕੁਲਵਿੰਦਰ ਕੌਰ ਸਾਡੀ ਭੈਣ, ਜਿਹਦਾ ਟੇਸਟ ਬੜਾ ਵਧੀਆ, ਜਿਹੜਾ ਟੇਸਟ ਹੈ ਸੱਚ ਦਾ ਟੇਸਟ, ਸੱਚ ਬੜਾ ਕੌੜਾ ਹੁੰਦਾ, ਕੌੜੇ ਨੂੰ ਕੌੜਾ ਮਾਰਦਾ, ਲੋਹੇ ਨੂੰ ਲੋਹਾ ਹੀ ਮਾਰਦਾ ਹੈ। ਹਾਂਜੀ, ਫਿਰ ਇਨਸਾਫ ਐਸਾ, ਉਹਨੇ ਕਿ ਜਿੱਡੀ ਵੱਡੀ ਤੇਰੀ ਜ਼ਬਾਨ ਆ ਨਾ, ਉਸ ਤੋਂ ਵੱਡਾ ਮੇਰਾ ਹੱਥ ਈ। ਫਿਰ ਜਿਸ ਮੂੰਹ ਤੋਂ ਬੋਲੀ ਆ, ਉਹਨੇ ਉੱਥੇ ਹੀ ਮਾਰਿਆ, ਕਿਤੇ ਅੱਗਾ ਪਿੱਛਾ ਵੀ ਨਹੀਂ ਕੀਤਾ। ਹਾਂ, ਚੌਦਾਂ ਤਬਕ ਰੋਸ਼ਨ ਹੋ ਗਏ। ਹਾਂ, ਪੂਰੀ ਇਨਸਾਫ ਨਾਲ ਮੈਂ ਕਹਿੰਦਾ ਕਿ ਸੋ ਵੀਰੋ, ਇਹ ਟੇਸਟ ਸਾਡੀ ਭੈਣ ਦੇ ਹੱਥਾਂ ਦਾ ਇਦਾਂ ਦਾ ਟੇਸਟ ਹੈ ਕਿ ਜਦੋਂ ਜਦੋਂ ਵੀ ਕੰਗਨਾ ਰਣੌਤ ਸਾਹਮਣੇ ਆਏਗੀ, ਇਹ ਟੇਸਟ, ਇਹ ਸੱਚ ਦਾ ਟੇਸਟ ਹਰ ਪੰਜਾਬੀ ਨੂੰ ਮਹਿਸੂਸ ਹੋਏਗਾ। ਇਹ ਲੱਪੜ ਕੋਈ ਛੋਟਾ ਮੋਟਾ ਲੱਪੜ ਨਹੀਂ ਹੈ। ਇਹ ਲੱਪੜ ਐਸਾ ਵੈ ਕਿ ਇਹ ਕਦੀ ਵੀ ਸਾਹਮਣੇ ਆਏਗੀ, ਦੇਖੇਗੀ ਕਿ ਓਏ ਪੰਜਾਬੀ ਉਹ, ਇਹਨਾਂ ਨੂੰ ਮੈਂ ਗਾਲ ਨਹੀਂ ਕੱਢਣੀ, ਇਹਨਾਂ ਦੀ ਮਾਂ ਨੂੰ ਮੈਂ ਟਕੇ ਟਕੇ ਦਾ ਨਹੀਂ ਕਹਿਣਾ, ਕਿਉਂਕਿ ਇਹ ਵੀ ਅੱਗੋਂ ਮੇਰੀ ਮਾਂ ਨੂੰ ਇਦਾਂ ਨਹੀਂ ਕਰਦੇ। ਫਿਰ ਕੀ ਕਰਦੇ ਆ? ਕਿਉਂਕਿ ਇਹਨਾਂ ਦੇ ਗੁਰੂ ਨੇ ਦੱਸਿਆ ਹੋਇਆ ਕਿ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣ ਦੀ ਭਾਵੇਂ ਬੀਬੀ ਆਵੇ ਤੇ ਭਾਵੇਂ ਬੱਚਾ ਆਵੇ, ਉਹਦੇ ਉੱਤੇ ਵੀ ਹਮਲਾ ਨਹੀਂ ਕਰਨਾ। ਇਸ ਕਰਕੇ ਹੀ ਜਿਹੜਾ ਮੈਂ ਬੋਲ ਬੋਲਿਆ ਨਾ ਇਹਨਾਂ ਨੂੰ, ਬੰਦੇ ਨੂੰ ਜਦੋਂ ਮਾਰਦਾ ਉਹਦਾ ਬੋਲ ਮਾਰਦਾ। ਸੋ ਇਹ ਬੋਲ ਨਹੀਂ ਮਾਰਦੇ, ਇਹ ਲੱਪੜ ਮਾਰਦੇ ਨੇ। ਹਾਂਜੀ, ਵੀ ਮੈਂ ਗਾਲ ਕੱਢੀ ਹੈ ਤੇ ਇਹ ਵੀ ਮੈਨੂੰ ਗਾਲ ਕੱਢਣ। ਨਹੀਂ, ਇਹ ਗੁਰੂ ਦਾ ਖਾਲਸਾ, ਗੁਰੂ ਦਾ ਖਾਲਸਾ ਡਰਦਾ ਨਹੀਂ, ਲੜਦਾ ਹੈ। ਹਾਂਜੀ, ਤੇ ਡਰਦਾ ਨਹੀਂ, ਡਰਾਉਂਦਾ ਹੈ। ਫਿਰ ਵੀਰੋ ਡਰ ਕੇ ਐਸੀ ਭੱਜੀ ਆ ਕਿ ਕੰਗਣਾ ਰਣੌਤ ਨੂੰ ਆ ਗਈ ਮੌਤ। ਸਿੱਧੀ ਸਾਫ਼ ਗੱਲ ਹੈ। ਇਹ ਕਦੀ ਮੂੰਹ ਲੈ ਕੇ ਸਾਹਮਣੇ ਨਹੀਂ ਆ ਸਕਦੀ ਕਿ ਮੇਰੇ ਨਾਲ ਬਣਿਆ ਕੀ ਹੈ। ਇਹ ਕੋਈ ਛੋਟਾ ਮੋਟਾ ਲੱਪੜ ਨਹੀਂ ਹੈ। ਤੇ ਲੱਪੜ ਵੀ ਵੀਰੋ ਆਪਾਂ ਇਤਿਹਾਸ ਸੁਣਦੇ ਸੀ, ਉਹਨਾਂ ਨੂੰ ਵੱਜੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੇ ਬਦਤਮੀਜ਼ੀ ਕੀਤੀ ਹੈ, ਜਿਨ੍ਹਾਂ ਨੇ ਮੂੰਹ 'ਚੋਂ ਗਾਲਾਂ ਕੱਢੀਆਂ। ਸੋ ਇਸ ਕਰਕੇ ਇਹ ਲੱਪੜ ਜਿਹੜਾ ਵੱਜਿਆ ਵਾ, ਇਹ ਸਹੀ ਵੱਜਾ ਵਾ ਤੇ ਪੂਰੀ ਇਨਸਾਫ ਨਾਲ ਵੱਜਾ ਵਾ। ਤੇ ਕੁਲਵਿੰਦਰ ਕੌਰ ਸਾਡੀ ਜਿਹੜੀ ਭੈਣ ਖੁੱਲ੍ਹੇ ਹੱਥਾਂ ਵਾਲੀ, ਉਹਨੇ ਦੱਸਿਆ ਵਾ, ਵੱਡੇ ਹੱਥਾਂ ਵਾਲੀ, ਉਹਨੇ ਦੱਸ ਦਿੱਤਾ ਵਾ ਕਿ ਤੇਰੀ ਜ਼ਬਾਨ ਛੋਟੀ ਹੈ, ਮੇਰਾ ਹੱਥ ਬੜਾ ਵੱਡਾ ਹੈ। ਸੋ ਜਿਨ੍ਹਾਂ ਦਾ ਆਪਾਂ ਇਤਿਹਾਸ ਸੁਣਦੇ ਸੀ ਵੀਰੋ, ਉਹਨਾਂ ਦੀ ਸੋਚ ਵੀ ਇਹੋ ਹੀ ਸੀਗੀ ਕਿ ਸਿੱਖਾਂ ਨੂੰ ਖਤਮ ਕਰਨਾ, ਗੁਰੂ ਦੇ ਖਾਲਸੇ ਨੂੰ ਖਤਮ ਕਰਨਾ। ਤੇ ਇਹਦੀ ਸੋਚ ਵੀ ਕੀ ਸੀ? ਇੰਦਰਾ ਗਾਂਧੀ ਦੇ ਰਸਤੇ ਦੇ ਉੱਤੇ ਚ- ਚੱਲਣ ਵਾਲੀ ਕਿ ਮੈਂ ਐਮਪੀ ਬਣ ਗਈ ਹਾਂ, ਹੁਣ ਮੈਂ ਇਹਨਾਂ ਨੂੰ ਖਤਮ ਕਰ ਦੇਵਾਂਗੀ। ਪਰ ਇਹ ਸੱਚ ਹੈ, ਇਹਦਾ ਟੇਸਟ ਬੜਾ ਵਧੀਆ। ਹਾਂਜੀ, ਸੱਚ ਵੀ ਕੌੜਾ ਹੀ ਹੈ, ਸਾਡੇ ਵਾਸਤੇ ਮਿੱਠਾ ਤੇ ਉਹਦੇ ਵਾਸਤੇ ਕੌੜਾ। ਹਾਂਜੀ ਯਾਰ, ਬਿਲਕੁਲ ਸਹੀ ਗੱਲਾਂ ਕਰ ਗਏ। ਜ਼ਬਾਨ ਦਾ ਟੇਸਟ ਵਧੀਆ ਹੋਵੇ ਤੇ ਇੱਧਰ ਨੂੰ ਫਿਰ ਹੁੰਦਾ ਨਾ ਪ੍ਰਸ਼ਾਦਾ ਜਾਣਾ ਸੀਗਾ। ਤੇ ਜੇ ਅਗਰ ਜ਼ਬਾਨ ਦਾ ਟੇਸਟ ਵੀ ਕੌੜਾ ਹੋਵੇ ਤੇ ਫਿਰ ਵੀਰੋ ਫਿਰ ਫਿਰ ਸੱਚ ਹੀ ਹੋਣਾ ਸੀ, ਕਿਉਂਕਿ ਸੱਚ ਵੀ ਕੌੜਾ ਹੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾ ਸਿਸਟਮ ਨਹੀਂ ਚੱਲੇਗਾ, ਤੇਰੀ ਸੋਚ ਨਹੀਂ ਚੱਲੇਗੀ। ਹੁਣ ਤੂੰ ਜਿਸ ਸੋਚ ਨਾਲ ਕਿਹੜੇ ਮੂੰਹ ਨਾਲ ਆ ਕੇ ਬਾਹਰ ਗੱਲ ਕਰੇਂਗੀ, ਤੂੰ ਕਰਕੇ ਦਿਖਾ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਖਾਲਸੇ ਨੂੰ ਜ਼ਲੀਲ ਕਰਨ ਵਾਸਤੇ ਆਏ, ਉਹ ਖੁਦ ਜ਼ਲੀਲ ਹੋ ਗਏ। ਖਾਲਸਾ ਖਾਲਸਾ ਜ਼ਲੀਲ ਨਹੀਂ ਹੋ ਸਕਦਾ, ਖਾਲਸਾ ਖਤਮ ਨਹੀਂ ਹੋ ਸਕਦਾ, ਖੁਦ ਖਤਮ ਹੋ ਜਾਣਗੇ ਬਸ।